CM Bhagwant Mann ਤੇ ਕਿਸਾਨ ਆਗੂਆਂ ਦੇ ਵਿਚਾਲੇ ਮੀਟਿੰਗ ਦੇ ਵਿੱਚ ਤਲਖ ਭਰਿਆ ਮਾਹੌਲ ਕਿਉਂ ਬਣਿਆ? ਆਖਰਕਾਰ ਕੀ ਹੈ ਮੁਤਰ ਮੁਤਰ? ਇਹ ਮੁਤਰ ਮੁਤਰ ਦੀ ਕਹਾਣੀ ਅੰਗਰੇਜ਼ ਸਿੰਘ ਭਦੌੜ, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਆਗੂ ਨੇ, ਉਹਨਾਂ ਨੇ ਆਪਣੀ ਜ਼ੁਬਾਨੀ ਇੱਕ ਪੋਸਟ ਲਿਖੀ ਹੈ ਜਿਸ ਦੇ ਵਿੱਚ ਉਹ ਮੁਤਰ ਮੁਤਰ ਦੀ ਗੱਲ ਕਰਦੇ ਨੇ ਕਿ ਮੁਤਰ ਮੁਤਰ ਦਾ ਅਸਲ ਦੇ ਵਿੱਚ ਮਤਲਬ ਕੀ ਸੀ। ਦਰਅਸਲ ਇਹ ਕਿਸਾਨ ਆਗੂ joginder singh ugrahan, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਨੇ ਸੂਬਾ ਪੱਧਰੀ, ਉਹਨਾਂ ਨੇ ਇਹ ਸ਼ਬਦ ਮੁੱਖ ਮੰਤਰੀ ਦੇ ਸਾਹਮਣੇ ਕਹੇ ਸਨ। ਤਾਂ ਫਿਰ ਅਫਸਰਸ਼ਾਹੀ ਵੀ, ਬਿਊਰੋਕਰੇਟ ਵੀ, ਜਿਹੜੇ ਠੇਠ ਪੰਜਾਬੀ ਨਹੀਂ ਜਾਣਦੇ, ਹੈਰਾਨ ਹੋ ਗਏ ਕਿ ਆਖਰਕਾਰ ਇਹ ਮੁਤਰ ਮੁਤਰ ਕੀ ਹੁੰਦਾ, ਜਿੱਥੋਂ ਇੰਨਾ ਵੱਡਾ ਮਸਲਾ ਬਣ ਗਿਆ ਕਿ ਕਿਸਾਨ ਆਗੂਆਂ ਦੀ ਤੇ ਮੁੱਖ ਮੰਤਰੀ ਵਿਚਾਲੇ ਗੱਲਬਾਤ ਵੀ ਟੁੱਟ ਜਾਂਦੀ। ਹਾਲਾਂਕਿ ਕਾਰਨ ਕਈ ਹੋਰ ਵੀ ਨੇ ਗੱਲਬਾਤ ਟੁੱਟਣ ਦੇ, ਪਰ ਵਿੱਚ ਇੱਕ ਸ਼ਬਦ ਇਹ ਵੀ ਮੁਤਰ ਮੁਤਰ ਆ ਜਿਹੜਾ, ਉਹ ਵੀ ਬੜੇ ਮਾਇਨੇ ਰੱਖਦਾ ਹੈ। ਹੁਣ ਅੰਗਰੇਜ਼ ਸਿੰਘ ਭਦੌੜ ਕਿਸਾਨ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ, ਉਹ ਕੀ ਲਿਖਦੇ ਨੇ ਪੋਸਟ ਦੇ ਵਿੱਚ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਵਿੱਚ ਅਸਲ ਵਿੱਚ ਕੀ ਹੈ ਹੋਇਆ ਔਰ ਮੁਤਰ ਮੁਤਰ ਵਾਲੀ ਕਹਾਣੀ ਕੀ ਹੈ? ਮੀਟਿੰਗ ਦੇ ਸ਼ੁਰੂ ਵਿੱਚ ਹੀ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਕਿ ਮੀਟਿੰਗ ਵਾਸਤੇ ਉਹਨਾਂ ਕੋਲ ਕਿੰਨਾ ਟਾਈਮ ਹੈ। ਮੁੱਖ ਮੰਤਰੀ ਨੇ ਕਿਹਾ ਖੁੱਲ੍ਹਾ ਸਮਾਂ ਹੈ। ਇਸ ਲਈ ਮੰਗਾਂ ਤੇ ਗੱਲਬਾਤ ਹੋਈ। ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਵਿੱਚ ਪਹਿਲਾਂ ਹੀ ਡਿਊਟੀਆਂ ਲਗਾ ਕੇ ਗਏ ਸੀ ਕਿ ਕਿਹੜੀ-ਕਿਹੜੀ ਮੰਗ ਤੇ ਕਿਹੜੇ-ਕਿਹੜੇ ਆਗੂ ਬੋਲਣਗੇ। ਸੋ ਗੱਲਬਾਤ ਠੀਕ ਢੰਗ ਨਾਲ ਲਗਭਗ 1.5 ਘੰਟਾ ਚੱਲਦੀ ਰਹੀ। ਜਦੋਂ ਏਜੰਡਾ ਸਹਿਕਾਰਤਾ ਦਾ ਆਇਆ ਤਾਂ ਉਸ ਵਿੱਚ Milk Fed, Markfed, Sugar Fed ਵਗੈਰਾ ਦੀਆਂ ਮੰਗਾਂ ਸਨ। ਇਸ ਬਾਰੇ ਗੱਲ ਰਾਜੇਵਾਲ ਸਾਹਿਬ ਨੇ ਕਰਨੀ ਸੀ। ਰਾਜੇਵਾਲ ਸਾਹਿਬ ਨੇ ਮਿਲਕ ਫੈਡ ਵਿੱਚ ਘਪਲੇਬਾਜ਼ੀਆਂ ਬਾਰੇ ਦੱਸਿਆ ਤੇ ਕਿਹਾ ਕਿ ਅਸੀਂ ਵਿਜੀਲੈਂਸ ਨੂੰ ਅਤੇ ਹੋਰ ਸਾਰੇ ਮਹਿਕਮਿਆਂ ਨੂੰ ਸਬੂਤ ਭੇਜ ਚੁੱਕੇ ਹਾਂ, ਪਰੰਤੂ ਘਪਲੇਬਾਜ਼ਾਂ ਤੇ ਕੋਈ ਕਾਰਵਾਈ ਨਹੀਂ ਹੋਈ। ਫਿਰ ਅੱਗੇ ਕੀ ਹੁੰਦਾ? ਮੁੱਖ ਮੰਤਰੀ ਨੇ ਕਿਹਾ ਕਿ ਸਾਨੂੰ ਨਾਮ ਦੱਸੋਗੇ? ਰਾਜੇਵਾਲ ਸਾਹਿਬ ਨੇ ਤੁਰੰਤ ਨਾਮ ਦੱਸ ਦਿੱਤੇ ਤੇ 7-8 ਸਫ਼ਿਆਂ ਦੇ ਦਸਤਾਵੇਜ਼ ਵੀ ਅਧਿਕਾਰੀਆਂ ਨੂੰ ਸੌਂਪ ਦਿੱਤੇ। ਰਾਜੇਵਾਲ ਸਾਹਿਬ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ, ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰਨਾ ਚਾਹੁੰਦਾ। ਇਸ ਗੱਲ ਤੋਂ ਹੀ ਮੁੱਖ ਮੰਤਰੀ ਨੂੰ ਉੱਬਲ ਸੁਬਲੀ ਲੱਗ ਗਈ ਸੀ। ਇਸੇ ਮੰਗ ਤੇ ਹਾਲੇ ਇੱਕ ਅੱਧੀ ਗੱਲ ਹੀ ਹੋਈ ਸੀ ਕਿ ਮੁੱਖ ਮੰਤਰੀ ਨੇ ਜਾਣ ਵਾਸਤੇ ਕਿਹਾ ਕਿ ਮੀਟਿੰਗ ਖਤਮ ਕਰੋ। ਅਸੀਂ ਕਿਹਾ ਕਿ ਗੁਰਮੀਤ ਸਿੰਘ ਖੁੱਡੀਆਂ ਅਤੇ ਧਾਲੀਵਾਲ ਸਾਹਿਬ ਬੈਠੇ ਹਨ, ਅੱਧਾ ਕੁ ਘੰਟਾ ਹੋਰ ਲੱਗਣਾ ਹੈ, ਜੇ ਤੁਸੀਂ ਜਾਣਾ ਹੈ ਤਾਂ ਅਸੀਂ ਰਹਿੰਦੀਆਂ ਗੱਲਾਂ ਇਹਨਾਂ ਨਾਲ ਕਰ ਲਵਾਂਗੇ। ਮੁੱਖ ਮੰਤਰੀ ਨੇ ਕਿਹਾ ਕਿ ਪਹਿਲਾਂ 5 ਮਾਰਚ ਦੇ ਧਰਨੇ ਬਾਰੇ ਦੱਸੋ। ਅਸੀਂ ਕਿਹਾ ਕਿ ਆਪਣੀ ਮੀਟਿੰਗ ਖਤਮ ਹੋਣ ਤੋਂ ਬਾਅਦ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਵਿੱਚ ਉਸ ਬਾਰੇ ਵਿਚਾਰ ਕਰਕੇ ਫੈਸਲਾ ਲਵਾਂਗੇ। ਮੁੱਖ ਮੰਤਰੀ ਨੇ ਦੁਬਾਰਾ ਕਿਹਾ, ਜੇ ਤਾਂ ਤੁਸੀਂ ਧਰਨਾ ਰੱਦ ਕਰਦੇ ਹੋ ਤਾਂ ਘੰਟਾ ਹੋਰ ਚਲਾ ਸਕਦੇ ਹਾਂ, ਨਹੀਂ ਤਾਂ ਮੀਟਿੰਗ ਖਤਮ। ਫੇਰ ਬੋਲਦੇ ਨੇ joginder singh ugrahan, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ। ਉਗਰਾਹਾਂ ਸਾਹਿਬ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ, ਸਾਡੇ ਕੋਲ ਇਹੀ ਤਾਂ ਇੱਕ ਚੀਜ਼ ਹੈ, ਤੁਸੀਂ ਸਾਡੀ ਮੁਤਰ ਮੁਤਰ ਤਾਂ ਨਾ ਖੋਹੋ। ਮੁੱਖ ਮੰਤਰੀ ਫੇਰ ਵਿੱਚੋਂ ਬੋਲਣ ਲੱਗੇ ਤਾਂ ਉਗਰਾਹਾਂ ਸਾਹਿਬ ਨੇ ਕਿਹਾ, ਦੇਖੋ ਅਸੀਂ ਇੰਨਾ ਕੁ ਰੌਲਾ ਪਾਇਆ ਤਾਂ ਸਾਨੂੰ ਮੀਟਿੰਗ ਮਿਲ ਗਈ। ਬਸ ਫੇਰ ਤਾਂ ਮੁੱਖ ਮੰਤਰੀ ਭੜਕ ਹੀ ਉੱਠੇ। ਉਸਨੇ ਕਿਹਾ ਕਿ ਜੇ ਕਿ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਧਰਨੇ ਤੋਂ ਡਰ ਕੇ ਮੈਂ ਮੀਟਿੰਗ ਦਿੱਤੀ ਹੈ ਤਾਂ ਜਾਓ, ਜੋ ਕਰਨਾ ਹੈ ਕਰ ਲਵੋ, ਤੁਸੀਂ ਧਰਨਾ ਹੀ ਲਾ ਲਓ, ਜਿਹੜੀਆਂ ਪਹਿਲਾਂ ਗੱਲਾਂ ਹੋਈਆਂ ਸਨ ਸਾਰੀਆਂ ਰੱਦ ਕਹਿ ਕੇ ਮੀਟਿੰਗ ਵਿੱਚੋਂ ਉੱਠ ਕੇ ਭੱਜ ਨਿਕਲੇ। ਹੁਣ ਬਹੁਤ ਸਾਰੇ ਲੋਕਾਂ ਨੂੰ ਮੁੱਤਰ ਮੁੱਤਰ ਦੀ ਸਮਝ ਨਹੀਂ ਲੱਗ ਰਹੀ। ਇਸ ਬਾਰੇ ਗੱਲ ਐਵੇਂ ਹੈ ਕਿ ਇੱਕ ਵਾਰੀ ਬੱਲੀਆਂ ਚੁਗਣ ਵਾਲੀ ਕਿਸੇ ਮਜ਼ਦੂਰ ਔਰਤ ਤੋਂ ਕਿਸੇ ਬੱਲੀਆਂ ਖੋਹ ਲਈਆਂ ਤਾਂ ਉਹ ਵਿਚਾਰੀ ਔਖੀ ਜਿਹੀ ਹੋ ਕੇ ਝਾਕਣ ਲੱਗੀ। ਕਿਸਾਨ ਕਹਿੰਦਾ, ਦੇਖ ਕਿਵੇਂ ਮੁੱਤਰ ਮੁੱਤਰ ਝਾਕਦੀ ਹੈ। ਔਰਤ ਕਹਿੰਦੀ, ਬੱਲੀਆਂ ਤਾਂ ਖੋਹ ਲਈਆਂ, ਹੁਣ ਸਾਡੀ ਮੁੱਤਰ ਮੁੱਤਰ ਤਾਂ ਨਹੀਂ ਖੋਹ ਲਵੇਂਗਾ? ਸੋ ਉਗਰਾਹਾਂ ਸਾਹਿਬ ਨੇ ਇਹੋ ਕਿਹਾ ਸੀ ਕਿ ਸਾਡੇ ਕੋਲ ਸਿਰਫ ਰੌਲਾ ਪਾਉਣ ਦਾ ਹੀ ਅਧਿਕਾਰ ਹੈ। ਅਸਲ ਵਿੱਚ ਮੁੱਖ ਮੰਤਰੀ ਮੁੱਤਰ ਮੁੱਤਰ ਕਾਰਨ ਨਹੀਂ ਭੱਜਿਆ, ਸਗੋਂ ਉਸ ਦੇ ਅੰਦਰ ਕੋਈ ਹੰਕਾਰ ਜਾਂ ਸਾਜ਼ਿਸ਼ ਚੱਲ ਰਹੀ ਸੀ, ਜਿਸ ਕਰਕੇ ਉਹਨੇ ਜਾਣਬੁੱਝ ਕੇ ਸਾਰੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ, ਕਿਸਾਨਾਂ ਅਤੇ ਲੋਕਾਂ ਦੀ ਬੇਇੱਜ਼ਤੀ ਕਰਕੇ ਮੀਟਿੰਗ ਵਿੱਚ ਵਾਕਆਊਟ ਕੀਤਾ। ਸੰਯੁਕਤ ਕਿਸਾਨ ਮੋਰਚਾ ਲੋਕਾਂ ਦੇ ਏਕੇ ਰਾਹੀਂ ਇਸ ਦਾ ਮੂੰਹ ਤੋੜਵਾਂ ਜਵਾਬ ਦੇਵੇਗਾ। ਅੰਗਰੇਜ਼ ਸਿੰਘ ਭਦੌੜ, ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਹੁਣ ਇਹ ਅੰਗਰੇਜ਼ ਸਿੰਘ ਭਦੌੜ ਜਿਹੜੇ ਲਿਖਦੇ ਨੇ ਆਪਣੀ ਜ਼ੁਬਾਨੀ ਸਾਰੀ ਕਥਾ ਜਿਹੜੀ ਕਿ ਉਹਨਾਂ ਨੇ ਆਪਣੀ ਅੱਖੀਂ ਵੇਖੀ, ਕਿਸਾਨ ਆਗੂਆਂ ਨੇ ਉਸ ਦੇ ਗਵਾਹ ਨੇ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਨੇ ਕੀਤੀਆਂ। ਹੁਣ ਗੱਲ ਰਹੀ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੀ, ਇਹ ਤੇ ਕਿਸਾਨਾਂ ਦਾ ਪੱਖ ਆ ਗਿਆ ਜੋ ਜਿਸ ਤਰ੍ਹਾਂ ਦੇ ਉਹਨਾਂ ਨੇ ਕਿਸਾਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਗੱਲਾਂ ਕਹੀਆਂ। ਪਰ ਠੀਕ ਉਸ ਵੇਲੇ ਜਦੋਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਇਸ ਰਿਪੋਰਟ ਦੇ ਜ਼ਰੀਏ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਬਿਆਨ ਆ ਜਿਹੜਾ ਬਾਹਰ ਆਉਂਦਿਆਂ ਦਿੱਤਾ ਸੀ, ਉਹ ਇਹ ਸੀ ਕਿ ਅੱਜ ਪੰਜਾਬ ਭਵਨ ਵਿਖੇ ਮੀਟਿੰਗ ਵਿੱਚ ਮੈਂ ਕਿਸਾਨ ਜਥੇਬੰਦੀਆਂ ਦੇ ਸਾਰੇ ਸਤਿਕਾਰਯੋਗ ਆਗੂਆਂ ਨੂੰ ਅਪੀਲ ਕੀਤੀ ਕਿ ਚੱਕਾ ਜਾਮ ਕਰਨਾ, ਸੜਕਾਂ ਤੇ ਰੇਲਾਂ ਰੋਕਣੀਆਂ ਜਾਂ ਪੰਜਾਬ ਬੰਦ ਕਰਨਾ ਕਿਸੇ ਮਸਲੇ ਦਾ ਹੱਲ ਨਹੀਂ। ਸਭ ਨਾਲ ਆਮ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ। ਸਮਾਜ ਦੇ ਬਾਕੀ ਵਰਗਾਂ ਦੇ ਕੰਮਾਂ ਅਤੇ ਕਾਰੋਬਾਰਾਂ ਤੇ ਵੀ ਬਹੁਤ ਅਸਰ ਪੈਂਦਾ ਹੈ, ਇਸ ਦਾ ਵੀ ਆਪਾਂ ਖਿਆਲ ਕਰੀਏ। ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਬਦ ਨੇ। ਹੁਣ ਦੂਜੇ ਪਾਸੇ ਕਿਸਾਨ ਆਗੂ ਕਹਿ ਰਿਹਾ ਕਿ ਸਾਡੇ ਕੋਲ ਤਾਂ ਰੌਲਾ ਪਾਉਣ ਦਾ ਇੱਕੋ ਅਧਿਕਾਰ ਹੈ, ਮੁੱਤਰ ਮੁੱਤਰ ਕਰਨ ਦਾ, ਜਿਹੜੀ ਕਿ ਖੋਹੀ ਜਾ ਰਹੀ ਹੈ। ਤਾਂ ਹੁਣ ਜਦੋਂ ਕਿਸਾਨਾਂ ਉੱਤੇ ਕਾਰਵਾਈ ਹੋਈ ਹੈ, ਪੁਲਿਸ ਦੇ ਅੱਧੀ ਰਾਤ ਦੇ ਛਾਪੇ, ਕਈਆਂ ਨੂੰ ਹਾਊਸ ਅਰੈਸਟ, ਕਈਆਂ ਨੂੰ ਥਾਣੇ ਲੈ ਕੇ ਗਏ ਕਿਸਾਨ ਆਗੂਆਂ ਨੂੰ। ਪੰਜਾਬ ਭਰ ਦੇ ਵਿੱਚ ਐਸਕੇਐਮ ਦੀਆਂ ਵੱਖੋ ਵੱਖਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਇਸ ਤਰ੍ਹਾਂ ਕਾਰਵਾਈ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਕਿਸਾਨ ਆਗੂ ਗੁੱਸੇ ਦੇ ਵਿੱਚ ਨੇ, ਭੜਕੇ ਹੋਏ ਨੇ। ਕਿਸਾਨ ਆਗੂਆਂ ਨੇ ਵੀ ਮੋੜਵੇਂ ਜਵਾਬ ਦੇਣੇ ਸ਼ੁਰੂ ਕਰ ਦਿੱਤੇ ਨੇ, ਜਿਸ ਵਿੱਚ ਆਖਿਆ ਕਿ ਹੁਣ ਜਿਵੇਂ ਕਿਹਾ ਗਿਆ ਸਾਨੂੰ ਜਾਓ ਕਰ ਲਓ, ਧਰਨਾ ਲਗਾ ਲਓ, ਤੇ ਫਿਰ ਹੁਣ ਅਸੀਂ ਕਰਕੇ ਹੀ ਦਿਖਾਵਾਂਗੇ। ਚੰਡੀਗੜ੍ਹ ਕੂਚ ਦਾ ਐਲਾਨ ਹੈ। ਫਿਲਹਾਲ ਇਹ ਹਫ਼ਤਾਵਾਰੀ ਪ੍ਰੋਗਰਾਮ ਹੈ, ਹਫ਼ਤੇ ਦੇ ਲਈ ਕਿਸਾਨ ਧਰਨੇ ਤੇ ਬੈਠਣਗੇ ਔਰ ਕਿਸਾਨ ਆਗੂਆਂ ਦਾ ਦਾਅਵਾ ਹੈ ਕਿ ਜੇਕਰ ਇਸੇ ਤਰ੍ਹਾਂ ਅੜੀਅਲ ਰਵੱਈਆ ਸਰਕਾਰ ਦਾ ਸਾਡੇ ਨਾਲ ਰਿਹਾ ਤਾਂ ਫਿਰ ਅਸੀਂ ਲੰਮੇ ਸਮੇਂ ਲਈ ਵੀ ਇਸ ਅੰਦੋਲਨ ਨੂੰ ਚਲਾ ਸਕਦੇ ਹਾਂ, ਸੰਘਰਸ਼ ਕਰ ਸਕਦੇ ਹਾਂ, ਕਿਉਂਕਿ ਜਿਹੜੀਆਂ 18 ਨੁਕਾਤੀ ਪ੍ਰੋਗਰਾਮ ਮੰਗਾਂ ਨੇ ਉਸ ਦੀ 1.5 ਸਾਲ ਪਹਿਲਾਂ, ਸਵਾ ਸਾਲ ਪਹਿਲਾਂ ਹੋਈ ਮੀਟਿੰਗ 19 ਦਸੰਬਰ 2023 ਨੂੰ ਉਸ ਦਾ ਹੱਲ ਨਹੀਂ ਨਿਕਲਿਆ। ਔਰ ਇਹ ਮੰਗਾਂ ਕੇਂਦਰ ਸਰਕਾਰ ਨਾਲ ਸਿੱਧੀਆਂ ਨਹੀਂ, ਕੇਂਦਰ ਨਾਲ ਇੱਕ ਵੱਖਰੀ ਲੜਾਈ ਹੈ, ਪਰ ਸੂਬਾ ਸਰਕਾਰ ਦੇ ਹੱਥ ਵੀ ਬਹੁਤ ਮੰਗਾਂ ਨੇ, ਜਿਸ ਦੇ ਵਿੱਚ OTS scheme ਕਿਸਾਨਾਂ ਤੇ ਵੀ ਲਾਗੂ ਕਰਨ ਦੀ, ਕਰਜ਼ ਮਾਫੀ ਵਾਲੇ ਮਸਲੇ ਦੇ ਵਿੱਚ ਜਾਂ ਕਰਜ਼ ਦੇ ਨਿਪਟਾਰੇ ਨੂੰ ਮਸਲੇ ਵਿੱਚ, ਔਰ ਜਿਹੜੀਆਂ ਨੇ ਕਿਸਾਨਾਂ ਦੇ ਜਿਹੜੀਆਂ ਮੁਆਵਜ਼ੇ ਦੇਣ ਦੀ ਗੱਲ ਹੈ, ਹੜ੍ਹਾਂ ਨਾਲ ਮਾਰੀ ਗਈ ਫਸਲ ਦੇ ਮੁਆਵਜ਼ੇ ਦੀ ਗੱਲ ਹੈ, ਮਾਰਕਫੈਡ, ਮਿਲਕ ਫੈਡ, ਇਸ ਤਰ੍ਹਾਂ ਦੇ ਜਿਹੜੇ ਮਸਲੇ ਨੇ ਕਿਸਾਨਾਂ ਨਾਲ ਜੁੜੇ ਹੋਏ, ਇਸ ਦੀਆਂ ਮੰਗਾਂ ਨੇ। ਹੋਰ ਬਹੁਤ ਸਾਰੀਆਂ ਅਜਿਹੀਆਂ ਮੰਗਾਂ ਗਿਣਵਾਉਂਦੇ ਨੇ ਕਿਸਾਨ ਜਿਹੜੀਆਂ ਸਿੱਧਾ ਸੂਬਾ ਸਰਕਾਰ ਨਾਲ ਜੁੜੀਆਂ ਨੇ, ਖਾਸ ਕਰਕੇ 6 ਫਸਲਾਂ ਦੇ ਉੱਤੇ MSP ਸੂਬਾ ਸਰਕਾਰ ਦੇਣ ਦੀ ਗੱਲ। ਇਹ ਸਾਰੇ ਮਾਮਲੇ ਦੇ ਵਿੱਚ ਹੁਣ ਦੇਖਦੇ ਹਾਂ ਕਿ ਹੱਲ ਕੀ ਨਿਕਲਦਾ। ਫਿਲਹਾਲ ਤਕਰਾਰ ਪੰਜਾਬ ਸਰਕਾਰ ਤੇ ਕਿਸਾਨ ਆਗੂਆਂ ਦੇ ਵਿਚਾਲੇ ਵਧਿਆ ਹੋਇਆ ਹੈ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੀ ਆਪਣੀ ਟਿੱਪਣੀ ਜ਼ਰੂਰ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।